ਗਹਿਣੇ ਛੱਡੋ, ਅੱਜ ਧਨਤੇਰਸ ਦੇ ਉੱਤੇ ਚਾਂਦੀ ਦੀਆਂ ਕੁਝ ਅਜਿਹੀਆਂ ਚੀਜ਼ਾਂ ਤੁਸੀਂ ਖਰੀਦੋ ਜਿਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਪੈਸਿਆਂ ਦੀ ਬਰਸਾਤ ਹੋਵੇਗੀ ਤੇ ਸੁੱਖ ਸ਼ਾਂਤੀ ਵੀ ਹੋਵੇਗੀ। ਦੱਸਦੇ ਕਿ ਦੀਵਾਲੀ ਅਤੇ ਧਨਤੇਰਸ ਦੇ ਉੱਤੇ ਸੋਨਾ ਅਤੇ ਚਾਂਦੀ ਖਰੀਦਣਾ ਭਾਰਤ ਦੇ ਵਿੱਚ ਇੱਕ ਲੰਬੇ ਸਮੇਂ ਤੋਂ ਚੱਲੀ ਆ ਰਹੀ ਪਰੰਪਰਾ ਹੈ। ਜ਼ਿਆਦਾਤਰ ਲੋਕ ਗਹਿਣੇ ਖਰੀਦਦੇ ਨੇ, ਪਰ ਕੁਝ ਭਾਂਡਿਆਂ ਜਾਂ ਫਿਰ ਸਿੱਕਿਆਂ ਦੇ ਵਿੱਚ ਵੀ ਨਿਵੇਸ਼ ਕਰਦੇ ਨੇ। ਹਾਲਾਂਕਿ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਹਾਲ ਹੀ ਦੇ ਵਿੱਚ ਹੋਏ ਵੱਡੇ ਰਿਕਾਰਡ ਵਾਧੇ ਦੇ ਕਾਰਨ ਗਹਿਣੇ ਖਰੀਦਣਾ ਪਹਿਲਾਂ ਵਾਂਗ ਆਮ ਨਹੀਂ ਰਿਹਾ, ਕਿਉਂਕਿ ਗਹਿਣੇ ਬਹੁਤ ਜ਼ਿਆਦਾ ਮਹਿੰਗੇ ਹੋ ਚੁੱਕੇ ਨੇ, ਬੇਸ਼ੱਕ ਉਹ ਜੋ ਕਿ ਚਾਂਦੀ ਦੇ ਹੋਣ ਜਾਂ ਫਿਰ ਸੋਨੇ ਦੇ ਹੋਣ। ਤਾਂ ਚਾਂਦੀ ਦੀ ਪ੍ਰਚੂਨ ਕੀਮਤ ਹੁਣ 2 ਲੱਖ ਰੁਪਏ ਪ੍ਰਤੀ ਕਿਲੋਗ੍ਰਾਮ ਅਤੇ ਸੋਨੇ ਦੀ ਕੀਮਤ 1,30,000 ਪ੍ਰਤੀ 10 ਗ੍ਰਾਮ ਤੱਕ ਪਹੁੰਚ ਗਈ ਹੈ। ਦੀਵਾਲੀ ਅਤੇ ਧਨਤੇਰਸ ਦੇ ਉੱਤੇ ਮੰਗ ਵਧਣ ਦੇ ਕਾਰਨ ਕੀਮਤਾਂ ਹੋਰ ਵਧਣ ਦੀ ਸੰਭਾਵਨਾ, ਜਿਸ ਦੇ ਨਾਲ ਗਹਿਣੇ ਹੋਰ ਮਹਿੰਗੇ ਹੋ ਜਾਣਗੇ। ਅਜਿਹੀ ਸਥਿਤੀ ਦੇ ਵਿੱਚ ਚਾਂਦੀ ਦੇ ਭਾਂਡੇ ਅਤੇ ਸਿੱਕੇ ਖਰੀਦਣਾ ਕਈ ਮਾਮਲਿਆਂ ਦੇ ਵਿੱਚ ਸਹੀ ਵਿਕਲਪ ਸਾਬਤ ਹੋ ਸਕਦਾ ਹੈ। ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਭਾਂਡਿਆਂ ਅਤੇ ਸਿੱਕਿਆਂ ਦੇ ਉੱਤੇ ਗਹਿਣਿਆਂ ਦੇ ਨਾਲੋਂ ਘੱਟ ਟੈਕਸ ਅਤੇ ਮੇਕਿੰਗ ਚਾਰਜ ਲੱਗਦੇ ਨੇ। ਤਾਂ ਚਾਂਦੀ ਦੇ ਭਾਂਡੇ ਅਤੇ ਸਿੱਕੇ ਸਿਰਫ 3% GST ਲੱਗਦੇ ਨੇ। ਜੇਕਰ ਮੇਕਿੰਗ ਚਾਰਜ ਸ਼ਾਮਲ ਕੀਤਾ ਜਾਵੇ ਤਾਂ ਇਹ ਲਗਭਗ 5% ਹੋ ਸਕਦਾ ਹੈ। ਹਾਲਾਂਕਿ ਗਹਿਣਿਆਂ ਦੇ ਡਿਜ਼ਾਈਨ ਅਤੇ ਬ੍ਰਾਂਡ ਦੇ ਆਧਾਰ ਦੇ ਉੱਤੇ ਮੇਕਿੰਗ ਚਾਰਜ 20% ਜਾਂ ਫਿਰ ਇਸ ਤੋਂ ਵੀ ਵੱਧ ਹੋ ਸਕਦਾ ਹੈ। ਤਾਂ ਨਾਜ਼ੁਕ ਡਿਜ਼ਾਈਨ ਅਤੇ ਮਿਹਨਤ ਦੇ ਕਾਰਨ ਗਹਿਣਿਆਂ ਦੀ ਕੀਮਤ ਵੀ ਵੱਧਦੀ ਹੈ। ਤਾਂ ਉਸੇ ਥਾਂ ਦੇ ਉੱਤੇ ਭਾਂਡਿਆਂ ਅਤੇ ਸਿੱਕਿਆਂ ਦੇ ਡਿਜ਼ਾਈਨ ਸਰਲ ਹੁੰਦੇ ਨੇ ਜਾਂ ਫਿਰ ਕਈ ਵਾਰ ਕੋਈ ਡਿਜ਼ਾਈਨ ਨਹੀਂ ਹੁੰਦੇ, ਇਸ ਲਈ ਬਣਾਉਣ ਦੇ ਖਰਚੇ ਵੀ ਬਹੁਤ ਘੱਟ ਹੁੰਦੇ ਨੇ। ਤਾਂ ਗਹਿਣਿਆਂ ਦੀ ਕੀਮਤ ਵੀ ਇਸ ਦੇ ਫੈਸ਼ਨ ਅਤੇ ਡਿਜ਼ਾਈਨ ਮੁੱਲ ਦੇ ਉੱਤੇ ਨਿਰਭਰ ਕਰਦੀ ਹੈ, ਜਦੋਂ ਕਿ ਭਾਂਡੇ ਅਤੇ ਸਿੱਕੇ ਸਿਰਫ ਉਪਯੋਗਤਾ ਅਤੇ ਨਿਵੇਸ਼ ਦੇ ਉਦੇਸ਼ਾਂ ਦੇ ਲਈ ਖਰੀਦੇ ਜਾਂਦੇ ਨੇ। ਇਸ ਦਾ ਮਤਲਬ ਹੈ ਕਿ ਭਾਂਡੇ ਅਤੇ ਸਿੱਕੇ ਗਹਿਣਿਆਂ ਦੇ ਨਾਲੋਂ ਸਸਤੇ ਹੁੰਦੇ ਨੇ। ਤਾਂ ਗਹਿਣੇ ਆਮ ਤੌਰ ਦੇ ਉੱਤੇ ਜੋ ਕਿ 92.5% ਸ਼ੁੱਧ ਹੁੰਦੇ ਨੇ, ਜਦੋਂ ਕਿ ਭਾਂਡੇ 80% ਤੋਂ 90% ਜੋ ਕਿ ਪਰਸੈਂਟ ਸ਼ੁੱਧਤਾ ਦੇ ਨਾਲ ਬਣਾਏ ਜਾਂਦੇ ਨੇ। ਇਸ ਦਾ ਮਤਲਬ ਹੈ ਕਿ ਭਾਂਡਿਆਂ ਦੇ ਵਿੱਚ ਥੋੜੀ ਜ਼ਿਆਦਾ ਧਾਤ ਹੁੰਦੀ ਹੈ। ਹਾਲਾਂਕਿ ਭਾਂਡੇ ਅਤੇ ਸਿੱਕੇ ਅਜੇ ਵੀ ਇੱਕ ਲਾਭਦਾਇਕ ਨਿਵੇਸ਼ ਵਿਕਲਪ ਬਣੇ ਹੋਏ ਨੇ। ਜੇਕਰ ਤੁਸੀਂ ਵੀ ਧਨਤੇਰਸ ਦੇ ਉੱਤੇ ਕੋਈ ਸੋਨੇ ਚਾਂਦੀ ਦੇ ਖਰੀਦਣ ਬਾਰੇ ਸੋਚ ਰਹੇ ਹੋ ਤਾਂ ਤੁਸੀਂ ਚਾਂਦੀ ਦੇ ਭਾਂਡੇ, ਸਿੱਕੇ ਖਰੀਦ ਸਕਦੇ ਹੋ। ਇਹ ਤੁਹਾਡੇ ਲਈ ਸਸਤੇ ਵੀ ਹੋਣਗੇ ਤੇ ਵਧੀਆ ਵਿਕਲਪ ਵੀ, ਲਾਭਦਾਇਕ ਨਿਵੇਸ਼ ਵਿਕਲਪ ਵੀ ਮੰਨਿਆ ਜਾਵੇਗਾ। ਗਹਿਣੇ ਛੱਡੋ, ਅੱਜ ਧਨਤੇਰਸ ਦੇ ਉੱਤੇ ਚਾਂਦੀ ਦੀਆਂ ਕੁਝ ਅਜਿਹੀਆਂ ਚੀਜ਼ਾਂ ਤੁਸੀਂ ਖਰੀਦੋ ਜਿਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਪੈਸਿਆਂ ਦੀ ਬਰਸਾਤ ਹੋਵੇਗੀ ਤੇ ਸੁੱਖ ਸ਼ਾਂਤੀ ਵੀ ਹੋਵੇਗੀ। ਦੱਸਦੇ ਕਿ ਦੀਵਾਲੀ ਅਤੇ ਧਨਤੇਰਸ ਦੇ ਉੱਤੇ ਸੋਨਾ ਅਤੇ ਚਾਂਦੀ ਖਰੀਦਣਾ ਭਾਰਤ ਦੇ ਵਿੱਚ ਇੱਕ ਲੰਬੇ ਸਮੇਂ ਤੋਂ ਚੱਲੀ ਆ ਰਹੀ ਪਰੰਪਰਾ ਹੈ।
ਜ਼ਿਆਦਾਤਰ ਲੋਕ ਗਹਿਣੇ ਖਰੀਦਦੇ ਨੇ, ਪਰ ਕੁਝ ਭਾਂਡਿਆਂ ਜਾਂ ਫਿਰ ਸਿੱਕਿਆਂ ਦੇ ਵਿੱਚ ਵੀ ਨਿਵੇਸ਼ ਕਰਦੇ ਨੇ। ਹਾਲਾਂਕਿ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਹਾਲ ਹੀ ਦੇ ਵਿੱਚ ਹੋਏ ਵੱਡੇ ਰਿਕਾਰਡ ਵਾਧੇ ਦੇ ਕਾਰਨ ਗਹਿਣੇ ਖਰੀਦਣਾ ਪਹਿਲਾਂ ਵਾਂਗ ਆਮ ਨਹੀਂ ਰਿਹਾ, ਕਿਉਂਕਿ ਗਹਿਣੇ ਬਹੁਤ ਜ਼ਿਆਦਾ ਮਹਿੰਗੇ ਹੋ ਚੁੱਕੇ ਨੇ, ਬੇਸ਼ੱਕ ਉਹ ਜੋ ਕਿ ਚਾਂਦੀ ਦੇ ਹੋਣ ਜਾਂ ਫਿਰ ਸੋਨੇ ਦੇ ਹੋਣ। ਤਾਂ ਚਾਂਦੀ ਦੀ ਪ੍ਰਚੂਨ ਕੀਮਤ ਹੁਣ 2 ਲੱਖ ਰੁਪਏ ਪ੍ਰਤੀ ਕਿਲੋਗ੍ਰਾਮ ਅਤੇ ਸੋਨੇ ਦੀ ਕੀਮਤ 1,30,000 ਪ੍ਰਤੀ 10 ਗ੍ਰਾਮ ਤੱਕ ਪਹੁੰਚ ਗਈ ਹੈ। ਦੀਵਾਲੀ ਅਤੇ ਧਨਤੇਰਸ ਦੇ ਉੱਤੇ ਮੰਗ ਵਧਣ ਦੇ ਕਾਰਨ ਕੀਮਤਾਂ ਹੋਰ ਵਧਣ ਦੀ ਸੰਭਾਵਨਾ, ਜਿਸ ਦੇ ਨਾਲ ਗਹਿਣੇ ਹੋਰ ਮਹਿੰਗੇ ਹੋ ਜਾਣਗੇ। ਅਜਿਹੀ ਸਥਿਤੀ ਦੇ ਵਿੱਚ ਚਾਂਦੀ ਦੇ ਭਾਂਡੇ ਅਤੇ ਸਿੱਕੇ ਖਰੀਦਣਾ ਕਈ ਮਾਮਲਿਆਂ ਦੇ ਵਿੱਚ ਸਹੀ ਵਿਕਲਪ ਸਾਬਤ ਹੋ ਸਕਦਾ ਹੈ। ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਭਾਂਡਿਆਂ ਅਤੇ ਸਿੱਕਿਆਂ ਦੇ ਉੱਤੇ ਗਹਿਣਿਆਂ ਦੇ ਨਾਲੋਂ ਘੱਟ ਟੈਕਸ ਅਤੇ ਮੇਕਿੰਗ ਚਾਰਜ ਲੱਗਦੇ ਨੇ। ਤਾਂ ਚਾਂਦੀ ਦੇ ਭਾਂਡੇ ਅਤੇ ਸਿੱਕੇ ਸਿਰਫ 3% GST ਲੱਗਦੇ ਨੇ। ਜੇਕਰ ਮੇਕਿੰਗ ਚਾਰਜ ਸ਼ਾਮਲ ਕੀਤਾ ਜਾਵੇ ਤਾਂ ਇਹ ਲਗਭਗ 5% ਹੋ ਸਕਦਾ ਹੈ। ਹਾਲਾਂਕਿ ਗਹਿਣਿਆਂ ਦੇ ਡਿਜ਼ਾਈਨ ਅਤੇ ਬ੍ਰਾਂਡ ਦੇ ਆਧਾਰ ਦੇ ਉੱਤੇ ਮੇਕਿੰਗ ਚਾਰਜ 20% ਜਾਂ ਫਿਰ ਇਸ ਤੋਂ ਵੀ ਵੱਧ ਹੋ ਸਕਦਾ ਹੈ। ਤਾਂ ਨਾਜ਼ੁਕ ਡਿਜ਼ਾਈਨ ਅਤੇ ਮਿਹਨਤ ਦੇ ਕਾਰਨ ਗਹਿਣਿਆਂ ਦੀ ਕੀਮਤ ਵੀ ਵੱਧਦੀ ਹੈ। ਤਾਂ ਉਸੇ ਥਾਂ ਦੇ ਉੱਤੇ ਭਾਂਡਿਆਂ ਅਤੇ ਸਿੱਕਿਆਂ ਦੇ ਡਿਜ਼ਾਈਨ ਸਰਲ ਹੁੰਦੇ ਨੇ ਜਾਂ ਫਿਰ ਕਈ ਵਾਰ ਕੋਈ ਡਿਜ਼ਾਈਨ ਨਹੀਂ ਹੁੰਦੇ, ਇਸ ਲਈ ਬਣਾਉਣ ਦੇ ਖਰਚੇ ਵੀ ਬਹੁਤ ਘੱਟ ਹੁੰਦੇ ਨੇ। ਤਾਂ ਗਹਿਣਿਆਂ ਦੀ ਕੀਮਤ ਵੀ ਇਸ ਦੇ ਫੈਸ਼ਨ ਅਤੇ ਡਿਜ਼ਾਈਨ ਮੁੱਲ ਦੇ ਉੱਤੇ ਨਿਰਭਰ ਕਰਦੀ ਹੈ, ਜਦੋਂ ਕਿ ਭਾਂਡੇ ਅਤੇ ਸਿੱਕੇ ਸਿਰਫ ਉਪਯੋਗਤਾ ਅਤੇ ਨਿਵੇਸ਼ ਦੇ ਉਦੇਸ਼ਾਂ ਦੇ ਲਈ ਖਰੀਦੇ ਜਾਂਦੇ ਨੇ। ਇਸ ਦਾ ਮਤਲਬ ਹੈ ਕਿ ਭਾਂਡੇ ਅਤੇ ਸਿੱਕੇ ਗਹਿਣਿਆਂ ਦੇ ਨਾਲੋਂ ਸਸਤੇ ਹੁੰਦੇ ਨੇ। ਤਾਂ ਗਹਿਣੇ ਆਮ ਤੌਰ ਦੇ ਉੱਤੇ ਜੋ ਕਿ 92.5% ਸ਼ੁੱਧ ਹੁੰਦੇ ਨੇ, ਜਦੋਂ ਕਿ ਭਾਂਡੇ 80% ਤੋਂ 90% ਜੋ ਕਿ ਪਰਸੈਂਟ ਸ਼ੁੱਧਤਾ ਦੇ ਨਾਲ ਬਣਾਏ ਜਾਂਦੇ ਨੇ। ਇਸ ਦਾ ਮਤਲਬ ਹੈ ਕਿ ਭਾਂਡਿਆਂ ਦੇ ਵਿੱਚ ਥੋੜੀ ਜ਼ਿਆਦਾ ਧਾਤ ਹੁੰਦੀ ਹੈ। ਹਾਲਾਂਕਿ ਭਾਂਡੇ ਅਤੇ ਸਿੱਕੇ ਅਜੇ ਵੀ ਇੱਕ ਲਾਭਦਾਇਕ ਨਿਵੇਸ਼ ਵਿਕਲਪ ਬਣੇ ਹੋਏ ਨੇ। ਜੇਕਰ ਤੁਸੀਂ ਵੀ ਧਨਤੇਰਸ ਦੇ ਉੱਤੇ ਕੋਈ ਸੋਨੇ ਚਾਂਦੀ ਦੇ ਖਰੀਦਣ ਬਾਰੇ ਸੋਚ ਰਹੇ ਹੋ ਤਾਂ ਤੁਸੀਂ ਚਾਂਦੀ ਦੇ ਭਾਂਡੇ, ਸਿੱਕੇ ਖਰੀਦ ਸਕਦੇ ਹੋ। ਇਹ ਤੁਹਾਡੇ ਲਈ ਸਸਤੇ ਵੀ ਹੋਣਗੇ ਤੇ ਵਧੀਆ ਵਿਕਲਪ ਵੀ, ਲਾਭਦਾਇਕ ਨਿਵੇਸ਼ ਵਿਕਲਪ ਵੀ ਮੰਨਿਆ ਜਾਵੇਗਾ।